ਸੂਚਨਾ ਪ੍ਰਾਪਤ ਹੋਈ ਹੁਣੇ ਅਜੇ, ਜੱਸਾ ਸਿੰਘ ਰਾਮਗੜ੍ਹੀਆ ਹਾਲ ਲਾਗੇ ਕੋਈ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ। ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਹੇ ਹਾਂ ਆਪਾਂ। ਕਰੀਬ 6 ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ। ਮੈਨੂੰ ਅਜੇ ਜਾਣਕਾਰੀ ਨਹੀਂ ਮਿਲੀ ਇਸ ਤੱਕ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ ਆਪਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨ ਜੀ।
ਕੀ ਹੋਇਆ?
ਹਾਂਜੀ।
ਕੀ ਹੋਇਆ?
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ। ਮਤਲਬ ਹੋਏ ਹੋਣੇ ਕੋਈ 10 ਤੋਂ 12 ਰਾਉਂਡ।
ਤੁਸੀਂ ਕਿੱਥੇ ਬੈਠੇ ਹੋ?
ਚੰਦਾ ਵਾਲੀ ਸ਼ੋਰੂਮ ਨਹੀਂ, ਬੂਟਾਂ ਵਾਲਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ, ਉਹਦੇ ਬਾਹਰ।
ਅੱਛਾ, ਕੀ ਹੋਇਆ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ?
ਵੈਸੇ ਹੀ ਬੈਠੇ।
ਅੱਛਾ।
ਹਾਂਜੀ।
ਕਿੰਨੇ ਲੋਕਾਂ ਦੇ ਗੋਲੀ ਲੱਗੀ?
ਸਰ, ਇਹ ਨਹੀਂ ਜੋ ਪਤਾ, ਪਤਾ ਨਹੀਂ ਸਰ।
ਤੁਹਾਡੇ ਕਿੱਥੇ ਲੱਗੀ?
ਮੇਰੇ ਪੈਰ।
ਕਿੰਨੇ ਰਾਉਂਡ ਫਾਇਰ ਹੋਏ?
ਸਰ, 10 ਤੋਂ 12 ਹੋਏ। ਬਾਈਕ ਸਵਾਰ।
ਕੀ ਨਾਮ ਡਾਕਟਰ ਸਾਹਿਬ?
ਜੀ, ਡਾਕਟਰ ਸਾਹਿਲ ਜੀ।
ਸਰ, ਕਿੰਨੇ ਲੋਕ ਆਏ ਆ, ਕੀ ਹੋਇਆ?
ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਆ with alleged history of gun shot, ਤੇ ਜਿਹ 'ਚ ਟੋਟਲ ਸਾਡੇ ਕੋਲ there were 6 patients, ਤੇ ਜਿਹੜੇ ਉਹਨਾਂ ਚ ਦੋ ਜਿਹਨੇ ਆ ਉਹ ਸਾਡੇ ਕੋਲ ਬ੍ਰੌਟ ਡੈਡ ਸੀਗੇ। ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮ ਮਹਾਜਨ। ਬਾਕੀ ਹਾਂਜੀ, ਇਹ ਜੋ ਗਨ ਸ਼ਾਟ ਦੇ ਜਿਹੜਾ ਹੋਇਆ ਇਨਸੀਡੈਂਟ ਉਹ
ਬ੍ਰੌਟ ਡੈਡ ਤੇ ਜਿਹੜੇ ਚਾਰ ਨੇ ਉਹਨਾਂ ਦੇ ਖਿਲਾਫ?
ਉਹਨਾਂ ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ। ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ, ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ।
ਜਿਹੜੇ ਚਾਰ ਨੇ, ਕੀ ਉਹ ਖਤਰੇ ਤੋਂ ਬਾਹਰ ਨੇ ਕਿ?
ਫਿਲਹਾਲ ਤਾਂ ਅੰਡਰ ਆਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ, ਫਿਰ ਵੇਟ ਐਂਡ ਵਾਚ ਹੈਗਾ।
ਅੱਛਾ, ਕੀ ਆ ਗਏ?
ਅਸੀਂ ਬਾਹਰ ਖਲੋਤੇ ਸੀ ਸ਼ਾਪ ਦੇ ਬਾਹਰ, ਤੇ ਅਸੀਂ ਆਪਸ 'ਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ, ਕਹਿੰਦੇ ਦੋ ਮੁੰਡੇ ਆਏ ਨੇ, ਉਹਨਾਂ ਨੇ ਮਗਰੋਂ ਆਉਂਦੇ ਆ 10 12 ਫਾਇਰ ਕੱਢੇ ਨੇ ਤੇ ਇੱਕ ਮੇਰੇ ਸ਼ੂਜ਼ ਪਾਏ ਦੇ ਸੀ ਮੈਂ, ਬੂਟਾਂ ਦੇ ਵਿੱਚੋਂ ਗੋਲੀ ਵੱਜ ਕੇ ਮੇਰੇ ਅੰਦਰ ਲੰਘ ਗਈ ਆ। ਠੀਕ ਹੈ ਜੀ। ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ, ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਇਸ ਵੇਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੁੰਡੇ।
ਅੱਛਾ, ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਇਹ ਭਾਜੀ ਘੱਟੋ ਘੱਟ 12 13 ਗੋਲੀਆਂ ਉਹਨਾਂ ਨੇ ਰਾਉਂਡ ਕੱਢੇ ਨੇ। ਹਾਂਜੀ।
ਕੌਣ ਸੀ ਉਹ ਲੋਕ?
ਪਤਾ ਨਹੀਂ ਭਾਜੀ ਕੌਣ ਸੀ। ਮੇਰੀ ਬੇਟੀ ਸੀ ਤੇ ਜਿਨ੍ਹਾਂ ਮੁੰਡਿਆਂ ਨੂੰ ਗੋਲੀਆਂ ਵੱਜੀਆਂ ਨੇ, ਹਾਂਜੀ, ਉਹ ਦੋਨੋਂ ਮੁੰਡੇ ਇਸ ਵੇਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ।
ਉਹ ਕਿੰਨੇ ਲੋਕਾਂ ਦੇ ਕੁੱਲ ਗੋਲੀਆਂ ਵੱਜੀਆਂ?
ਹਾਂਜੀ।
ਕਿੰਨਿਆਂ ਦੇ ਵੱਜੀਆਂ?
ਇਹ ਇੱਕ ਮੇਰੇ, ਇੱਕ ਮੇਰੇ, ਇੱਕ ਆਹ ਦੇਖੋ, ਤਿੰਨ ਜਣੇ ਇਹ ਜੇ, ਚਾਰ ਤੇ ਛੇ ਜਣੇ।
ਚੰਦਰ ਦੇ ਵੀ ਵੱਜੀਆਂ?
ਨਹੀਂ, ਚੰਦਰ ਸੇਫ ਹੈ, ਸੇਫ ਹੈ। ਨਹੀਂ ਪਤਾ ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ। ਹਾਂਜੀ, ਘਟਨਾ ਇਹ ਹੋਈ ਕਿ ਭਾਜੀ ਅਸੀਂ ਖਲੋਤੇ ਸੀ ਇੱਥੇ, ਉਹਨਾਂ ਨੇ ਮਗਰੋਂ ਆ ਕੇ ਉਹਨਾਂ ਨੇ ਗੋਲੀਆਂ ਗਾਲੀਆਂ ਚਲਾਈਆਂ। ਸਾਡੇ ਦੋ ਮੁੰਡੇ ਜਿਹੜੇ ਆ ਜ਼ਖਮੀ ਹੋ ਗਏ ਨੇ, ਗੋਲੀਆਂ ਗਾਲੀਆਂ ਉਹਨਾਂ ਨੂੰ ਲੱਗੀਆਂ ਨੇ। ਹਾਂਜੀ, ਉਹ ਇਸ ਵੇਲੇ ਹਸਪੀਟਲ ਐਡਮਿਟ ਹੋਏ ਦੇ ਨੇ ਮੁੰਡੇ। ਹਾਂਜੀ, ਸਕੂਟਰੀ ਤੇ।